ਜੋ ਸਾਡੇ ਕੋਲ Maha Punjab U.S.A channel ਤੋਂ ਟੀਮ ਆਈ ਹੈ, ਅਸੀਂ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਗੋਤ ਦੀ ਇੱਥੋਂ ਆਪਣਾ ਜਿਹੜਾ ਹੈਗਾ ਚੈਨਲ ਰਾਹੀਂ ਫਿਲਮਾਇਆ ਸਾਰਾ ਸਿਸਟਮ, ਸਾਨੂੰ ਸ਼ਲਾਘਾ ਦਿੱਤੀ ਹੈ ਇਸ ਜੋ ਅਸੀਂ ਲੰਗਰ ਲਾਉਂਦੇ ਹਾਂ, ਜੋ ਵੀ ਉਰੇ ਸੇਵਾ ਚੱਲਦੀ ਆ। ਸੋ ਇਸ ਚੈਨਲ ਵਾਲਿਆਂ ਦਾ ਬਹੁਤ ਬਹੁਤ ਜੰਡੌਰੀਆ ਪਰਿਵਾਰ ਵੱਲੋਂ, ਆਈਆਂ ਹੋਈਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab U.S.A ਤੇ। ਅੱਜ ਲੈ ਕੇ ਆਏ ਆ ਜੀ ਮਾਤਾ ਸਤੀ ਦੇ ਮੰਦਿਰ ਗੋਤਰ ਜੰਡੋਰੀਆ ਦੇ। ਇਹ ਜਿਹੜਾ ਸਥਾਨ ਆ, ਇਹ ਇੱਥੇ ਅਸੀਂ ਪਹੁੰਚੇ ਹਾਂ, ਬੜੀਆਂ ਰੌਣਕਾਂ ਲੱਗੀਆਂ ਹੋਈਆਂ। ਇੱਕ ਪਾਸੇ ਲੰਗਰ ਚੱਲ ਰਹੇ ਆ, ਬਰਤਨਾਂ ਦੀ ਸੇਵਾ ਹੋ ਰਹੀ ਆ, ਸੰਗਤਾਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਪਕਵਾਨਾਂ ਦੇ ਲੰਗਰ ਆ ਉਹਨਾਂ ਦਾ ਆਨੰਦ ਲੈ ਰਹੇ ਆ ਤੇ ਮੱਥਾ ਟੇਕਣ ਵਾਲੀਆਂ ਸੰਗਤਾਂ ਮੱਥਾ ਟੇਕ ਰਹੀਆਂ ਨੇ। ਤੇ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਲੈ ਕੇ ਅਸੀਂ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਜੀ ਇਸ ਜਿਹੜੀ ਇਹ ਕਮੇਟੀ ਦੇ ਪ੍ਰਬੰਧਕ ਨੇ, ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ ਜੀ, ਅਗਲੀਆਂ ਗੱਲਾਂ ਕਰਦੇ ਆ ਉਹਨਾਂ ਦੇ ਨਾਲ। ਅੱਛਾ ਜੀ, ਸਵਾਗਤ ਆ ਬਾਈ ਤੁਹਾਡਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ
ਜੀ। ਸਤਿ ਸ੍ਰੀ ਅਕਾਲ ਜੀ।
ਇਹ ਸਥਾਨ ਬਾਰੇ ਆਪਾਂ ਗੱਲ ਪੁੱਛਣ ਲਈ ਇੱਥੇ ਆਏ ਸੀਗੇ ਜੀ, ਇਹਦੀ ਪੂਰੀ ਜਾਣਕਾਰੀ ਤੁਹਾਡੇ ਤੋਂ ਲੈਣੀ ਆ ਕਿ ਇਹ ਕਦੋਂ ਤੋਂ ਸ਼ੁਰੂ ਹੋਇਆ ਤੇ ਅੱਜ ਇਹ ਕਿੱਥੇ ਤੱਕ ਪਹੁੰਚਿਆ ਤੇ ਕਿਹੜੇ ਸਥਾਨ ਤੇ ਆ ਜੀ। ਆਪਾਂ ਸਾਰੀ ਜਾਣਕਾਰੀ ਪਹਿਲਾਂ ਬਰੀਕ ਜੀ ਦੱਸ ਦਿਓ ਜੀ।
ਇਹ ਜੋ ਅਸਥਾਨ ਹੈ ਇਹ ਪਿੰਡ ਭਲਿਆਣ ਦੇ ਵਿੱਚ ਹੈ, ਜ਼ਿਲ੍ਹਾ ਰੋਪੜ, ਨੀਅਰ ਚਮਕੌਰ ਸਾਹਿਬ। ਇਹ ਸਤੀਆਂ ਦਾ ਸਥਾਨ। ਸਾਡਾ ਜਿਹੜਾ ਗੋਤਰ ਹੈ ਜੰਡੌਰੀਆ ਗੋਤ, ਕਈ ਇਸ ਗੋਤ ਨੂੰ ਜੰਡੌਰ ਵੀ ਕਹਿੰਦੇ ਆ, ਵੈਸੇ ਜੰਡੌਰੀਆ ਗੋਤ ਆ, ਬਾਹਰ ਲਿਖ ਕੇ ਵੀ ਅਸੀਂ ਲਾਇਆ ਹੋਇਆ। ਇਹ ਆਦਿ ਦਿਨ ਤੋਂ ਸਾਡੇ ਬਜ਼ੁਰਗਾਂ ਤੋਂ ਕਾਫੀ ਸਮੇਂ ਤੋਂ ਪਹਿਲਾਂ ਤੋਂ ਦੇਖਣ ਵਿੱਚ ਆਇਆ ਸਥਾਨ, ਸਾਡੀ ਜ਼ਮੀਨ ਦੇ ਨਾਲ ਹੈ ਬਿਲਕੁਲ। ਇੱਥੇ ਜਿੰਨੀਆਂ ਵੀ ਸੰਗਤਾਂ ਮਤਲਬ ਗੋਤਰ ਜੰਡੌਰੀਆ ਦੇ ਨਾਲ ਸੰਬੰਧਿਤ ਹੈ, ਉਹ ਸਾਰੇ ਪੰਜਾਬ ਲੈਵਲ ਤੋਂ ਇੱਥੇ ਇਕੱਤਰ ਹੁੰਦੀਆਂ। ਮੱਸਿਆ ਵਾਲੇ ਦਿਨ ਇੱਥੇ ਮੱਥਾ ਟੇਕਿਆ ਜਾਂਦਾ ਔਰ ਦੋ ਵਾਰੀ ਇੱਥੇ ਮੇਲਾ ਲੱਗਦਾ, ਇੱਕ ਦੀਵਾਲੀ ਵਾਲੇ ਦਿਨ ਮੇਲਾ ਲੱਗਦਾ, ਇੱਕ ਮੱਸਿਆ ਨੂੰ ਲੱਗਦਾ, ਜਦੋਂ ਭੇਵੇ ਵਾਲਾ ਮੇਲਾ ਹੁੰਦਾ ਉਹਦੇ ਨਾਲ ਹੈ। ਸੋ ਬਾਕੀ ਜਾਣਕਾਰੀ ਸਾਡੇ ਵੀਰ ਜੀ ਹਰਚੰਦ ਸਿੰਘ ਜੀ ਆ, ਉਹ ਦੇਣਗੇ।
ਸੋ ਦਰਸ਼ਕੋ, ਬਾਈ ਜੀ ਨੇ ਦੱਸਿਆ ਕਿ ਇਸ ਮੱਸਿਆ ਦੇ ਦਿਨ ਤੋਂ ਬਿਨਾਂ ਦੀਵਾਲੀ ਨੂੰ ਵੀ ਇਸੇ ਤਰ੍ਹਾਂ ਮੇਲਾ ਭਰਦਾ, ਜਿਵੇਂ ਆਮ ਸਾਰੇ ਪੰਜਾਬ ਦੀਆਂ ਰਵਾਇਤਾਂ ਨੇ ਕਿ ਪੂਰੇ ਭਾਰਤ ਦੀਆਂ, ਕਿ ਇਸ ਦੀਵਾਲੀ ਦੇ ਸ਼ੁਭ ਮੌਕੇ ਤੇ ਸਾਰੇ ਆਪੋ ਆਪਣੇ ਜਿਹੜੇ ਉਹਨਾਂ ਦੇ ਜੋ ਵੀ ਵੱਡੇ ਵਡੇਰਿਆਂ ਦੇ ਸਥਾਨ ਆ ਉੱਥੇ ਜਾਂਦੇ ਨੇ। ਬਾਈ ਜੀ, ਤੁਹਾਡੇ ਤੇ ਸਵਾਲ ਇਹ ਆ ਵੀ ਜਿਹੜਾ ਤੁਸੀਂ ਲਿਖ ਕੇ ਲਾਇਆ ਹੋਇਆ ਵੀ ਕੱਪੜੇ ਤੇ ਮਠਿਆਈਆਂ ਇੱਥੇ ਘੱਟ ਲਿਆਓ, ਕੀ ਕਾਰਨ ਆ ਵੀ ਇੱਥੇ ਮਠਿਆਈ ਕਿਉਂ ਚੜਾਈ ਜਾਂਦੀ ਸੀ? ਇੱਕ ਮਾਤਾ ਦੇ ਮੰਦਰ ਮਾਤਾ ਜੀ ਨੂੰ ਚੜਾਈ ਜਾਂਦੀ ਸੀ, ਜਾਂ ਕੱਪੜੇ ਚੜਾਉਣ ਦੀ ਵੀ ਕੋਈ ਸਪੈਸ਼ਲ ਰੀਤ ਆ ਵੀ ਕੱਪੜੇ ਜਿਹੜੇ ਲਿਆਂਦੇ ਜਾਂਦੇ ਆ ਉਹ ਕਿਉਂ ਲਿਆਂਦੇ ਜਾਂਦੇ ਆ? ਜਿਵੇਂ ਹੁਣ ਇਹਦੇ ਕੱਪੜਿਆਂ ਦੀਆਂ ਢੇਰੀਆਂ ਲੱਗੀਆਂ ਪਈਆਂ ਨੇ, ਜਿਹੜੇ ਉਹ ਕੱਪੜੇ ਆਏ ਆ ਉਹ ਫਿਰ ਕੀ ਕੰਮ ਆਉਂਦੇ ਆ ਤੇ ਤੁਸੀਂ ਕੀ ਕਰਦੇ ਹੋ ਉਹਨਾਂ ਨੂੰ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਚੰਦ ਸਿੰਘ, ਪਿੰਡ ਤਾਲਾਪੁਰ, ਜੰਡੌਰੀਆ ਗੋਤ। ਇਸ ਸਤੀ ਬਾਰੇ ਮੈਂ ਜੋ ਤੱਕ ਮੈਨੂੰ ਇਤਿਹਾਸ ਦਾ ਪਤਾ, ਮੈਂ ਆਪ ਜੀ ਨੂੰ ਦੱਸਾਂਗਾ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜੋ ਵੀ ਸਤੀ ਮਾਤਾ ਜੀ ਬੋਲਦੇ ਆ, ਇਹ ਪੁਰਾਣੇ ਟਾਈਮ ਤੋਂ, ਸਤੀਆਂ ਤੋਂ, ਜਦ ਤੋਂ ਦੁਨੀਆ ਸਾਜੀ ਗਈ ਆ, ਉਸ ਟਾਈਮ ਦੇ ਵਿੱਚ ਜਨਾਨੀਆਂ ਨੂੰ ਇਹ ਹੁੰਦਾ ਸੀਗਾ ਵੀ ਜੇ ਸਾਡੇ ਆਦਮੀ ਦੀ ਡੈਥ ਹੋ ਗਈ ਤਾਂ ਉਹ ਤੋਂ ਬਿਨਾਂ ਅਸੀਂ ਕੀ ਜੀਣਾ ਹੈ, ਸਾਡਾ ਕੋਈ ਜੀਣ ਦਾ ਧਰਮ ਨਹੀਂ ਰਹਿ ਗਿਆ। ਤਾਂ ਉਹ ਫਿਰ ਜਨਾਨੀਆਂ ਆਪਣੇ ਆਦਮੀ ਦੇ ਨਾਲ ਉਸ ਮੌਕਾ ਬਲਦੀ ਚਿਤਾ ਦੇ ਵਿੱਚ ਛਾਲ ਮਾਰ ਕੇ ਸ਼ਹੀਦ ਹੋ ਜਾਂਦੀਆਂ ਸੀਗੀਆਂ। ਉਹਨਾਂ ਸਤੀ ਮਾਤਾ ਸ਼ਹੀਦ ਹੋਣ 'ਤੇ ਤਾਂ ਕਰਕੇ ਉਹਨਾਂ ਨੂੰ ਮਾਤਾ ਮੰਨਿਆ ਗਿਆ ਵੀ ਐਡਾ ਸਿਦਕ ਰੱਖਿਆ ਉਹਨਾਂ ਨਾਲ ਆਪਣੇ ਪਰਿਵਾਰ, ਆਪਣੇ ਆਦਮੀ ਦੇ ਸਿਰ 'ਤੇ ਵੀ ਮੇਰਾ ਜੇ ਆਦਮੀ ਨਹੀਂ ਰਿਹਾ, ਮੇਰਾ ਦੁਨੀਆ ਮੈਂ ਕੁਛ ਨਹੀਂ ਰਿਹਾ। ਮੇਰੀ ਉਮਰ 70 ਸਾਲ ਦੀ ਹੋ ਗਈ। ਸਾਤੋਂ ਪਹਿਲਾਂ ਵੀ ਮਨਾਉਂਦੇ ਆਏ ਆ, ਉਹ ਤੋਂ ਪਹਿਲਾਂ ਵੀ ਮਨਾਉਂਦੇ ਆਏ ਆ। ਜਦ ਤੋਂ ਦੁਨੀਆ ਸਾਜੀ ਆ, ਜਦ ਤੋਂ ਇਹ ਰਿਵਾਜ ਚੱਲਿਆ ਆਂਦਾ, ਇਹਨਾਂ ਦੀ ਪੂਜਾ ਸਾਰੇ ਹੀ ਗੋਤਾਂ 'ਚ ਪੂਜਾ ਕਰੀ ਜਾਂਦੀ ਆ। ਜੇ ਉਹ ਤੁਸੀਂ ਕਿਹਾ ਵੀ ਇੱਥੇ ਮਠਿਆਈ ਤੇ ਕੱਪੜਿਆਂ ਦਾ ਹੈ, ਲੋਕੀ ਮਠਿਆਈ ਲਿਆਉਂਦੇ ਆ ਵੀ ਲੰਗਰ ਚੱਲਦਾ, ਆਪਣੀ ਸ਼ਰਧਾ। ਅਸੀਂ ਅੰਦਰ ਪਹਿਲਾਂ ਮੱਥਾ ਟੇਕਦੇ ਆ ਮਾਤਾ ਜੀ ਨੂੰ, ਫਿਰ ਉਹਦੇ ਬਾਅਦ ਪ੍ਰਸ਼ਾਦ ਬਣਿਆ ਵਾ, ਉਹ ਇੱਥੇ ਲੰਗਰ ਦੇ ਵਿੱਚ ਵਰਤਾਇਆ ਜਾਂਦਾ। ਜੋ ਕੱਪੜੇ ਆ, ਉਹ ਸਿਰਫ ਕੋਈ ਵਿਆਹੀ ਵੀ ਔਰਤ ਨਹੀਂ ਪਾ ਸਕਦੀ, ਜੋ ਕੁਆਰੀਆਂ ਕੁੜੀਆਂ ਕੰਨਿਆ ਦੇਵੀ ਕਹਿੰਦੇ ਆ, ਇਹ ਸੂਟ ਚੁੰਨੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਉਹਨਾਂ ਵਾਸਤੇ ਕੋਈ ਉਹ ਨਹੀਂ, ਜਾਂ ਕਿਸੇ ਗਰੀਬ ਪਰਿਵਾਰ ਨੂੰ, ਕਿਸੇ ਗਰੀਬ ਨੂੰ ਦਾਨ ਕਰਤਾ। ਤੇ ਦੂਜੀ ਗੱਲ ਇਹ ਆ, ਜੋ ਤੁਸੀਂ ਕਹਿ ਰਹੇ ਆ ਇਸ ਸਥਾਨ ਨੂੰ ਕਿਵੇਂ ਬਣਾਇਆ ਕਰਿਆ, ਇਹਦੇ ਵਿੱਚ ਸਰਦਾਰ ਰਤਨ ਸਿੰਘ ਦਾ ਪਰਿਵਾਰ, ਲਾਭ ਸਿੰਘ, ਮੋਹਨ ਸਿੰਘ, ਬਲਦੇਵ ਸਿੰਘ, ਮੈਂ ਹਰਚੰਦ ਸਿੰਘ, ਮੇਰੇ ਨਾਲ ਹੋਰ ਮੇਰੇ ਭਾਈਚਾਰਾ, ਮੇਰਾ ਤਾਲਾਪੁਰ ਗੋਤ ਸਾਰਾ ਹੀ, ਸਾਰੇ ਪੰਜਾਬ ਦੇ ਸਹਿਯੋਗੀ ਗੋਤ ਹਰਿਆਣੇ ਤੋਂ ਵੀ ਆਉਂਦੇ ਆ, ਚੰਡੀਗੜ੍ਹ ਤੋਂ ਵੀ ਆਉਂਦੇ, ਕੋਈ ਦਿੱਲੀ ਤੋਂ ਆਉਂਦਾ, ਕੋਈ ਹਿਮਾਚਲ ਤੋਂ ਆਉਂਦਾ। ਸਾਰਿਆਂ ਦਾ ਜੋ ਵੀ ਚੜਾ ਚੜਾਵਾ ਹੈਗਾ, ਉਹ ਚੜਾ ਚੜਾਵਾ ਇਸ ਸਥਾਨ 'ਤੇ ਲਾਇਆ ਜਾਂਦਾ। ਜੋ ਕਮੇਟੀ ਬਣਾਈ ਹੋਈ ਆ, ਅਸੀਂ ਬਹੁਤ ਸਮੁੱਚੇ ਜੇ ਢੰਗ ਨਾਲ ਚੱਲ ਰਹੇ ਆ। ਜੋ ਲੰਗਰ ਦੀ ਸੇਵਾ ਹੈ, ਕਈ ਬੰਦੇ ਰਲ ਵੀ ਜਾਂਦੇ ਆ ਵਿੱਚ, ਨਹੀਂ ਇਹ ਸਰਦਾਰ ਰਤਨ ਸਿੰਘ ਦਾ ਹਰਚੰਦ ਸਿੰਘ ਪਰਿਵਾਰ ਦੋਹੇ ਲੰਗਰ ਦੀ ਸੇਵਾ ਦਾ ਸਾਰਾ ਖਰਚਾ ਕਰਦੇ ਆ। ਬਾਕੀ ਜੋ ਸੰਗਤ ਦਾ ਚੜਾ ਚੜਾਵਾ, ਉਹ ਇੱਥੇ ਲੱਗ ਰਿਹਾ। ਸੰਗਤ ਵੀ ਖੁਸ਼ ਆ ਵੀ ਹਰ ਵਾਰੀ ਜਦ ਅਸੀਂ 6 ਮਹੀਨੇ ਬਾਅਦ ਆਉਂਦੇ ਆ, ਕੁਛ ਨਾ ਕੁਛ, ਕੁਛ ਨਾ ਕੁਛ ਇੱਥੇ ਬਣਿਆ ਵਾ ਹੁੰਦਾ। ਬਾਕੀ ਜੋ ਵੀ ਇਹ ਕਮੇਟੀ ਨਾਲ ਸਾਰੇ ਜੰਡੌਰੀਆ ਗੋਤ ਦੇ ਮਿਹਨਤ ਕਰੀ ਆ, ਇਹਨਾਂ ਦੀ ਸ਼ਰਧਾ ਦੇ ਨਾਲ, ਇਹਨਾਂ ਦੀ ਕਮਾਈ ਦੇ ਨਾਲ, ਇਹਨਾਂ ਦੇ ਪੈਸੇ ਦੇ ਨਾਲ ਇਸ ਸਥਾਨ ਚੱਲ ਰਿਹਾ।
ਦਰਸ਼ਕੋ, ਰਾਜਸਥਾਨ ਦੇ ਵਿੱਚ ਇੱਕ ਇਹ ਰਵਾਇਤ ਚੱਲਦੀ ਹੈ ਸਤੀ ਪ੍ਰਥਾ, ਹੁਣ ਵੀ ਕਿਤੇ ਕਿਤੇ ਓਹਲੇ ਚੋਰੀ ਉਹ ਚੱਲ ਰਹੀ ਹੈ।
ਉਹ ਰਵਾਇਤ ਇਹ ਸੀ ਕਿ ਜਦੋਂ ਕੋਈ ਵੀ ਬੰਦਾ ਆਪਣੀ ਉਮਰ ਪੂਰੀ ਕਰਦਾ ਸੀ ਜਾਂ ਕਿਸੇ ਕਾਰਨ ਦੁਰਘਟਨਾ 'ਚ ਕਿਵੇਂ ਉਹਦੀ ਮੌਤ ਹੋ ਜਾਂਦੀ ਸੀ, ਤਾਂ ਉੱਥੇ ਮਿੱਥ ਮਿੱਥਿਆ ਜਾਂਦਾ ਸੀ ਕਿ ਇਹਦੀ ਸੇਵਾ ਕਰਨ ਦੇ ਲਈ ਇਹਦੀ ਜਿਹੜੀ ਅਰਧਾਂਗਣੀ ਆ, ਇਹਦੀ ਘਰ ਵਾਲੀ ਆ, ਉਹਨੂੰ ਨਾਲ ਜਿਹੜੀ ਉਹ ਚਿਤਾ ਦੇ ਵਿੱਚ ਬਿਠਾ ਦਿੱਤਾ ਜਾਂਦਾ ਸੀ। ਜਾਂ ਦੂਸਰਾ ਤੁਸੀਂ ਇਹ ਜੋ ਕਿਹਾ ਕਿ ਉਸ ਸਮੇਂ ਮਾਤਾ ਸਤੀ ਨੇ ਇਹ ਆਪਣਾ ਧਿਰਗ ਦਿਖਾਇਆ ਕਿ ਆਪਣੇ ਪਤੀ ਦੇ ਨਾਲ ਉਸ ਚਿਤਾ ਦੇ ਵਿੱਚ ਬੈਠ ਗਈ। ਕੀ ਤੁਸੀਂ ਸੋਚਿਆ ਕਿ ਜਿਹੜਾ ਇਹ ਗੋਤ ਆ, ਕਿ ਤੁਸੀਂ ਇਹਦੇ ਬਾਰੇ ਰਿਸਰਚ ਹੋਈ ਜਾਂ ਕਿਸੇ ਨੇ ਪਤਾ ਕੀਤਾ ਵੀ ਇਹ ਜਿਹੜਾ ਜੰਡੋਰੀਆ ਗੋਤ ਆ, ਕਿਤੇ ਨਾ ਕਿਤੇ ਇਹ ਰਾਜਸਥਾਨੀ ਰਵਾਇਤਾਂ ਨਾਲ ਤਾਂ ਨਹੀਂ ਜੁੜਿਆ ਹੋਇਆ?
ਨਹੀਂ, ਐਦਾਂ ਦਾ ਕੁਝ ਨਹੀਂ ਹੈ ਰਾਜਸਥਾਨ ਦੇ ਨਾਲ। ਇਹ ਕੋਈ ਇਕੱਲੀ ਜੰਡੋਰੀਆ ਗੋਤ ਨਹੀਂ ਹੈਗਾ, ਜਿੰਨੇ ਵੀ ਹੋਰ ਗੋਤ ਆ ਸਾਰਿਆਂ ਦੇ ਗੋਤਾਂ ਦੀਆਂ ਸਤੀਆਂ ਬਣੀਆਂ ਹੋਈਆਂ, ਸਾਰਿਆਂ ਨਾਲ ਸ਼ਹੀਦੀ ਦਿੱਤੀ ਹੋਈ ਆ, ਸਭ ਦੇ ਸਥਾਨ ਬਣੇ ਵੇ। ਸਭ ਇਸ ਦਿਨਾਂ ਦੇ ਵਿੱਚ ਆਪੋ ਆਪਣੇ ਗੋਤ ਤੇ ਆਪਣੀ ਸਤੀ ਮਾਤਾ ਤੇ ਜਾ ਕੇ ਮੱਥਾ ਟੇਕ ਕੇ ਨਮਸਕਾਰ ਕਰਕੇ ਆਪਣੀ ਸ਼ਰਧਾ ਨੂੰ ਪੂਰੀ ਕਰਕੇ ਆਉਂਦੇ।
ਇਹਨਾਂ ਤੋਂ ਬਿਨਾਂ ਜਿਵੇਂ ਜਿਹੜਾ ਇਹ ਸਥਾਨ ਤੁਹਾਡਾ ਬਣਿਆ ਹੋਇਆ, ਜੋ ਇਹ ਜੰਡੋਰੀਆ ਗੋਤ ਜਾਂ ਦੂਸਰੇ ਗੋਤਾਂ ਦਾ ਸਥਾਨ ਬਣਿਆ, ਉਹਦੀ ਇਹ ਕੀ ਮਿੱਥ ਬਣੀ ਹੋਈ ਹੈ ਕਿ ਇੱਥੇ ਆਉਣ ਦੇ ਨਾਲ ਤੁਹਾਡੇ ਪਰਿਵਾਰ 'ਚ ਕੀ ਬਰਕਤਾਂ ਮਿਲਦੀਆਂ ਨੇ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਕਿਵੇਂ ਇਹ ਤੁਹਾਨੂੰ ਅੱਗੇ ਆਉਣ ਚਾਹੁੰਦਾ ਵੀ ਇਹ ਤੁਸੀਂ ਸਾਰੇ ਆਪੋ ਆਪਣੇ ਕੰਮ ਛੱਡ ਕੇ ਇੱਥੇ ਆਏ ਹੋ, ਅੱਗੇ ਆ ਕੇ ਤੁਸੀਂ ਇਹ ਜਿਹੜਾ ਇਹ ਪ੍ਰੋਗਰਾਮ ਚੱਲ ਰਿਹਾ ਉਹਦਾ ਆਨੰਦ ਮਾਣਦੇ ਹੋ? ਜਿਵੇਂ ਕਹਿ ਦਿੱਤਾ ਵੀ ਇੱਕੋ ਪਰਿਵਾਰ ਇੱਥੇ ਲੰਗਰ ਲਾਉਂਦਾ, ਕੀ ਦੂਸਰੇ ਪਰਿਵਾਰ ਜਿਹੜੇ ਉਹਨਾਂ ਦੇ ਨਾਲ ਸਹਿਮਤ ਨਹੀਂ ਹੁੰਦੇ, ਉਹ ਆਪਣਾ ਆਪਣੀ ਸੁੱਖਣਾ ਜਿਹੜੀ ਕੋਈ ਸੁੱਖ ਲੈਂਦਾ ਕਿ ਮੈਂ ਆਹ ਕਰਾਂ, ਉਹਨਾਂ ਨੂੰ ਕਰਨ ਦੀ ਆਜ਼ਾਦੀ ਆ ਕਿ ਸਾਰਾ ਇੱਕੋ ਹੀ ਲੰਗਰ ਚਲਾਇਆ ਜਾਂਦਾ?
ਦੇਖੋ ਜੀ, ਜਿਹੜਾ ਲੰਗਰ ਆ ਉਹ ਸਰਬ ਸਾਂਝਾ, ਅਸੀਂ ਦੋ ਪਰਿਵਾਰ ਲਾਉਂਦੇ ਆ, ਹਰਚੰਦ ਸਿੰਘ ਤਾਲਾਪੁਰ ਤੇ ਲਾਭ ਸਿੰਘ ਮੇਰਾ ਨਾਮ ਹੈ। ਅਸੀਂ ਸਾਡਾ ਪਰਿਵਾਰ ਇਕੱਠਾ ਹੋ ਕੇ ਲੰਗਰ ਦਾ ਖਰਚਾ ਚੱਕ ਲੈਂਦਾ, ਇੱਕ ਵਾਰੀ ਸਾਲ 'ਚ ਲੰਗਰ ਲਾਉਂਦੇ ਆ ਜ਼ਰੂਰ। ਦੋ ਲੰਗਰ ਲੱਗਦੇ, ਇੱਕ ਦੀਵਾਲੀ ਨੂੰ ਲੱਗਦਾ ਤੇ ਇੱਕ ਮੱਸਿਆ ਨੂੰ ਲੱਗਦਾ। ਪਰ ਇਹਦੇ 'ਚ ਕੋਈ ਇਸ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਹੈਗੀ। ਜੰਡੌਰੀਆ ਪਰਿਵਾਰ ਦਾ ਕੋਈ ਵੀ ਪਰਿਵਾਰ ਆ ਕੇ ਸਾਨੂੰ ਪਹਿਲਾਂ ਫੋਨ ਕਰ ਦਿੰਦੇ ਆ ਕਿ ਅਸੀਂ ਇਸ ਵਾਰ ਲੰਗਰ ਲਾਉਣਾ, ਤਾਂ ਉਹ ਪਰਿਵਾਰ ਵੀ ਲਾ ਲੈਂਦੇ। ਔਰ ਕਿਸ ਤਰ੍ਹਾਂ ਦੀ ਕੋਈ ਬੰਦਿਸ਼ ਨਹੀਂ ਕਿ ਅਸੀਂ ਉਹ ਲਾਵਾਂਗੇ। ਸਭ ਲਈ ਖੁੱਲ੍ਹੀ ਛੁੱਟੀ ਆ, ਸਾਰਿਆਂ ਲਈ ਖੁੱਲ੍ਹੀ ਸ਼ਰਧਾ, ਕੋਈ ਵੀ ਆ ਕੇ ਇੱਥੇ ਲੰਗਰ ਲਾ ਸਕਦਾ। ਇਹ ਸਾਡੇ ਗੋਤ ਦੀਆਂ ਇਕੱਲੇ ਦੀਆਂ ਸਤੀਆਂ ਨਹੀਂ ਇੱਥੇ ਜੰਡੌਰੀਆ ਦੀਆਂ, ਸਾਡੇ ਨਾਲ ਲੰਬੇ ਗੋਤ ਆ, ਉੱਥੇ ਵੀ ਇੱਦਾਂ ਹੀ ਲੰਗਰ ਲੱਗਿਆ ਹੋਇਆ। ਉੱਥੇ ਉਸ ਗੋਤ ਦੇ ਆ ਕੇ ਆਪਣੀ ਮੱਥਾ ਟੇਕਦੇ ਆ, ਸ਼ਰਧਾ ਰੱਖਦੇ ਆ ਮਾਤਾ ਦੇ ਅੱਗੇ। ਇੱਕ ਗੋਹਣੀਆਂ ਗੋਤ ਦੀ ਹੈਗੀ ਆ, ਲੰਬਿਆਂ ਦੀ ਆ, ਜੰਡੌਰੀਆਂ ਦੀ ਆ। ਇਹ ਹਰ ਪਿੰਡ ਦੇ ਵਿੱਚ ਤਕਰੀਬਨ ਸਾਰੇ ਗੋਤਾਂ ਦੀਆਂ ਜਿੱਥੇ ਜਿੱਥੇ ਵੀ ਹੈਗੀਆਂ ਉਹ ਸਤੀ ਮਾਤਾ ਦੇ ਸਥਾਨ ਹੈ। ਸਾਰੇ ਸ਼ਰਧਾ ਰੱਖਦੇ ਆ, ਸਭ ਦੀਆਂ ਜਿਹੜੀਆਂ ਮਨੋਕਾਮਨਾ ਉਹ ਮਾਤਾ ਪੂਰੀਆਂ ਕਰਦੀ ਆ। ਇਸੇ ਕਰਕੇ ਇੱਥੇ ਇੰਨਾ ਰਸ਼ ਹੁੰਦਾ ਤੇ ਲੰਗਰ ਵੀ ਚੱਲਦੇ ਆ, ਬੜੀ ਸ਼ਰਧਾ ਦੇ ਨਾਲ ਸੰਗਤ ਆਉਂਦੀ ਆ। ਤੇ ਇਹ ਨਹੀਂ ਹੈ ਇਕੱਲਾ ਸਾਡੇ ਉਰੇ ਜੰਡੌਰੀਆਂ ਦਾ, ਉਰੇ ਤਿੰਨ ਸਤੀਆਂ, ਤਿੰਨਾਂ ਤੇ ਹੀ ਲੰਗਰ ਲੱਗੇ ਹੋਏ ਆ ਤੇ ਪੂਰੇ ਮੇਲੇ ਭਰੇ ਹੋਏ ਆ।
ਦਰਸ਼ਕੋ, ਜਦੋਂ ਅੰਦਰ ਮੋੜ ਮੁੜਨਾ ਸੀਗਾ ਉਦੋਂ ਦੇਖ ਕੇ ਲੱਗਦਾ ਨਹੀਂ ਸੀ ਵੀ ਅੰਦਰ ਜਾ ਕੇ ਇੰਨੀ ਸੰਗਤ ਮਿਲੂਗੀ, ਇੰਨਾ ਹੀ ਇੱਥੇ ਪ੍ਰਬੰਧ ਮਿਲੂਗਾ, ਇਸ ਤਰ੍ਹਾਂ ਦਾ ਇੱਥੇ ਸਥਾਨ ਮਿਲੂਗਾ। ਲਗਭਗ 1-1.5 ਕਿਲੋਮੀਟਰ ਤੋਂ ਪੈਦਲ ਚੱਲ ਕੇ ਆਉਣਾ ਪਿਆ। ਆਉਣ ਨੂੰ ਕੋਈ ਇੱਥੇ ਵਧੀਆ ਰਾਹ ਨਹੀਂ ਹੈਗਾ। ਜੇ ਰਸਤਾ ਹੈ ਤਾਂ ਕਾਰ ਬਿਲਕੁਲ ਇੱਕ ਦੂਜੇ ਨੂੰ ਕ੍ਰਾਸ ਨਹੀਂ ਕਰ ਸਕਦੀ, ਕੱਚੀ ਪਈ ਆ। ਤੇ ਇੱਥੇ ਆ ਕੇ ਵੀ ਦੇਖਿਆ ਵੀ ਹੁਣ ਜਿੰਨੀ ਸੰਗਤ ਆ, ਸਾਰੇ ਕਿਸੇ ਨਾ ਕਿਸੇ ਸਾਧਨ ਤੇ ਆਏ ਆ, ਕੋਈ ਮੋਟਰਸਾਈਕਲ ਤੇ ਆਇਆ, ਕੋਈ ਕਾਰ ਤੇ ਆਇਆ। ਉਹਨਾਂ ਦੇ ਕੋਲ ਕਾਰਾਂ ਖੜੀਆਂ ਕਰਨ ਨੂੰ ਕੋਈ ਜਗ੍ਹਾ ਕੋਈ ਰੰਗ ਢੰਗ ਦੀ ਹੈ ਨਹੀਂ ਗੀ। ਕਿ ਤੁਸੀਂ ਕੋਸ਼ਿਸ਼ ਕਰੋਗੇ ਵੀ ਆਉਣ ਵਾਲੇ ਟਾਈਮ ਨੂੰ ਕੁਛ ਨਾ ਕੋਈ ਬਦਲਾਅ ਦਿਖੇ, ਜਾਂ ਕੋਈ ਖੇਤ ਕਿਸੇ ਤੋਂ ਕੁਛ ਕਿਰਾਏ ਤੇ ਲੈ ਲਿਆ ਜਾਵੇ ਜਾਂ ਕੋਈ ਆਪਣੀ ਉਹ ਪਾਰਕਿੰਗ ਕਰੀ ਜਾਵੇ? ਜਦੋਂ ਇੰਨੀ ਸੰਗਤ ਤੁਸੀਂ ਬੁਲਾਉਂਦੇ ਹੋ ਤਾਂ ਇੰਨਾ ਕੁ ਜਿਹੜੇ ਆਪਣੇ ਮਹਿਮਾਨ ਨਵਾਜ਼ ਆ ਉਹਨਾਂ ਦਾ ਵੀ ਬਣ ਜਾਂਦਾ ਵੀ ਇੱਥੇ ਆਪਾਂ ਕੋਈ ਨਾ ਕੋਈ ਪ੍ਰਬੰਧ ਕਰੀਏ ਇਸ ਚੀਜ਼ ਦਾ।
ਬਿਲਕੁਲ ਜੀ, ਅਸੀਂ ਕਰਾਂਗੇ, ਪਰ ਹੁਣ ਇਸ ਤਰ੍ਹਾਂ ਕਿ ਲੋਕਾਂ ਦੀਆਂ ਅਲੱਗ-ਅਲੱਗ ਜ਼ਮੀਨਾਂ ਹੈ, ਉਹ ਸਾਡੇ ਗੋਤ ਦੇ ਨਹੀਂ ਹੈਗੇ, ਉਹ ਇਸ ਤਰ੍ਹਾਂ ਦੀ ਸ਼ਰਧਾ ਨਹੀਂ ਰੱਖਦੇ, ਇਸੇ ਕਰਕੇ ਸਾਨੂੰ ਥੋੜ੍ਹੀ ਜਗ੍ਹਾ ਦੀ ਪ੍ਰੋਬਲਮ ਆਉਂਦੀ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਅਗਲੀ ਵਾਰ ਭਾਵੇਂ ਜ਼ਮੀਨ ਅਸੀਂ ਰੈਂਟ 'ਤੇ ਲੈ ਕੇ ਉਹ ਜਗ੍ਹਾ ਖਾਲੀ ਛੱਡਾਂਗੇ ਔਰ ਪਾਰਕਿੰਗ ਦੀ ਜਿਹੜੀ ਸਾਨੂੰ ਪ੍ਰੋਬਲਮ ਆਉਂਦੀ ਉਹ ਜ਼ਰੂਰ ਸੋਲਵ ਕਰਾਂਗੇ।
ਇਹਨਾਂ ਕੰਮਾਂ ਦੇ ਲਈ ਦਰਸ਼ਕੋ ਪੈਸਿਆਂ ਦੀ ਜ਼ਰੂਰਤ ਹੁੰਦੀ ਆ। ਸਾਡੇ ਚੈਨਲ ਦੇ ਮਾਧਿਅਮ ਤੋਂ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਇੰਨੇ ਲੋਕ ਆਏ ਨੇ, ਜੇ ਤੁਸੀਂ ਕੋਈ ਕਮੇਟੀ ਦਾ ਆਪਣਾ ਇੱਕ ਕੋਈ ਫੈਸਲਾ ਕਰਕੇ ਕਹੋ ਵੀ ਅਸੀਂ ਜਗ੍ਹਾ ਖਰੀਦਣੀ ਆ, ਜਦੋਂ ਕਹਿੰਦੇ ਇੱਕੇ 'ਚ ਬਲ ਹੁੰਦਾ, ਜਦੋਂ ਸਾਰੀ ਸੰਗਤ ਇਕੱਠੀ ਆ, ਜੋ ਮਾਤਾ ਸਤੀ ਨਾਲ ਜੁੜੀ ਹੋਈ ਆ, ਜੋ ਇਹਨਾਂ ਤੋਂ ਝੋਲੀਆਂ ਭਰਦੀ ਆ, ਆਪਣੀ ਉਹ ਕਮਾਈ ਦੇ ਵਿੱਚੋਂ ਕੁਛ ਨਾ ਕੁਛ ਕਰਕੇ ਜਗ੍ਹਾ ਵੀ ਖਰੀਦ ਕਰ ਸਕਦੀ ਹੈ ਜੀ।
ਸਾਡੀ ਜੋ ਵੀ ਸੰਗਤ ਆ ਰਹੀ ਆ ਜੰਡੋਰੀਆ ਗੋਤ ਦੀ, ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਸਾਨੂੰ ਕਿਸੇ ਤੋਂ ਮਾਇਆ ਮੰਗਣ ਦੀ ਲੋੜ ਨਹੀਂ ਪੈਂਦੀ। ਸਭ ਨੂੰ ਪਤਾ ਇਸ ਸਥਾਨ ਦਾ, ਉਹਨਾਂ ਦੀ ਸ਼ਰਧਾ ਉਹ ਖੁਦ ਆਪਣੇ ਆਪ ਹੀ ਦੇ ਰਹੇ ਆ, ਬਸ ਚੜ੍ਹ ਕੇ ਸਾਨੂੰ ਦੇ ਰਹੇ ਆ। ਸਾਨੂੰ ਤਾਂ ਖੁਦ ਹੀ ਕਹਿ ਰਹੇ ਆ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ, ਤੁਸੀਂ ਇੱਥੇ ਜਗ੍ਹਾ ਬਣਾ ਲਓ ਪਾਰਕ ਵਾਸਤੇ, ਜਿਹੜੀ ਦਿੱਕਤ ਆ ਰਹੀ ਆ। ਸਾਨੂੰ ਕਿਸੇ ਤੇ ਮੰਗਣ ਦੀ ਲੋੜ ਨਹੀਂ, ਖੁਦ ਆਪਣੀ ਆਪ ਹੀ ਦੇਣ ਨੂੰ ਤਿਆਰ ਆ ਸੰਗਤ। ਜੋ ਆ ਮੰਦਿਰ ਬਣਿਆ, ਚਾਰ ਦੀਵਾਰੀ ਹੋਈ ਆ, ਦਫ਼ਤਰ ਬਣਿਆ, ਲੰਗਰ ਹਾਲ ਬਣਿਆ, ਸਟੋਰ ਬਣਿਆ, ਰੈਸਟ ਰੂਮ ਬਣਿਆ, ਇਹ ਸਭ ਸੰਗਤ ਦੀ ਸੇਵਾ ਨਾਲ ਬਣਿਆ। ਇਕੱਲਾ ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਸੰਗਤ ਸਭ ਤੋਂ ਬੜੀ ਮੰਨੀ ਜਾਂਦੀ ਆ। ਸੰਗਤ ਦੀ ਸੇਵਾ ਦੇ ਨਾਲ ਹੋਇਆ, ਜੋ ਪੈਸਾ ਲੱਗ ਰਿਹਾ ਸੰਗਤ ਦਾ ਹੀ ਪੈਸਾ ਲੱਗ ਰਿਹਾ। ਸਾਡਾ ਤਾਂ ਇਹ ਆ ਵੀ ਅਸੀਂ ਆਪਣੇ ਮਨ ਤੇ ਵੀ ਇੱਥੇ ਕੋਲ ਖੜ੍ਹ ਕੇ ਕੰਮ ਕਰਾ ਰਹੇ ਆ, ਮਿਸਤਰੀ ਲਿਆਏ ਕਰੇ, ਪੈਸਾ ਸੰਗਤ ਦਾ ਹੀ ਆ।
ਦਰਸ਼ਕੋ, ਦੇਖਣ ਨੂੰ ਬੜਾ ਸੋਹਣਾ ਸਥਾਨ ਬਣਿਆ ਹੋਇਆ, ਸੰਗਤ ਵੀ ਬਹੁਤ ਆ, ਪਰ ਇੱਕ ਇੱਥੇ ਅਲੱਗ ਜਿਹੀ ਚੀਜ਼ ਦੇਖਣ ਨੂੰ ਮਿਲੀ ਆ ਕਿ ਜਿਹੜੇ ਦੂਰੋਂ ਦੂਰੋਂ, ਜੋ ਮੰਨ ਲਓ ਪੂਰੇ ਭਾਰਤ ਤੋਂ ਜਾਂ ਹੋ ਸਕਦਾ ਕੋਈ ਸੱਜਣ ਵਿਦੇਸ਼ਾਂ ਤੋਂ ਵੀ ਆਏ ਹੋਣਗੇ, ਵੀ ਇੱਥੇ ਮਹਿਮਾਨ ਨਹੀਂ ਮੇਜ਼ਬਾਨ ਬਣ ਕੇ, ਮਤਲਬ ਕਿ ਇਸ ਜਗ੍ਹਾ ਨੂੰ, ਇਸ ਸਥਾਨ ਨੂੰ ਉਹ ਆਪਣਾ ਹੀ ਇੱਕ ਫਰਜ਼ ਸਮਝਦੇ ਆ ਕਿ ਸਾਡਾ ਇਹ ਫਰਜ਼ ਆ ਕਿ ਜੇ ਅਸੀਂ ਇੱਥੇ ਮੱਥਾ ਟੇਕਣ ਆਏ ਆ ਤਾਂ ਅਸੀਂ ਇੱਕ ਸੰਗਤ ਦੇ ਰੂਪ 'ਚ, ਇੱਕ ਸੇਵਾਦਾਰ ਦੇ ਰੂਪ ਦੇ ਵਿੱਚ ਵੀ ਆਏ ਆ। ਅੱਛਾ ਜੀ, ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਮਿਲਦੇ ਹਾਂ ਜੀ ਫਿਰ ਕਿਸੇ ਅਗਲੀ ਵੀਡੀਓ 'ਚ ਕਿਸੇ ਹੋਰ ਸ਼ਖਸੀਅਤ ਦੇ ਨਾਲ।